ਫਰਵਰੀ ਨੂੰ ਕੇਂਦਰ ਸਰਕਾਰ ਨਾਲ ਕਿਸਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ, ਪਰ ਉਧਰ ਸਰਵਣ ਸਿੰਘ ਪੰਧੇਰ ਨੇ ਮੀਟਿੰਗ ਤੋਂ ਪਹਿਲਾਂ ਵੱਡਾ ਐਲਾਨ ਕਰ ਦਿੱਤਾ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ 12 ਫਰਵਰੀ ਨੂੰ ਵੱਡੀ ਜਿਹੜੀ ਆ ਮੀਟਿੰਗ ਸੱਦੀ ਗਈ ਹੈ ਖਨੌਰੀ ਬਾਰਡਰ ਤੇ, ਪਰ ਉਸ ਤੋਂ ਪਹਿਲਾਂ ਸਰਵਣ ਸਿੰਘ ਪੰਧੇਰ ਨੇ ਸਾਫ਼ ਕਰ ਦਿੱਤਾ ਹੈ ਕਿ ਕਿਸ ਤਰੀਕੇ ਨਾਲ ਅਗਲੇ ਪਲਾਨ ਤਿਆਰ ਕੀਤੇ ਨੇ। ਤਾਂ ਦੱਸ ਦਈਏ ਕਿ ਮਹਾ ਜਿਹੜੀ ਪੰਚਾਇਤ ਆ ਉਹ ਖਨੌਰੀ ਬਾਰਡਰ ਤੇ ਹੋਏਗੀ 12 ਫਰਵਰੀ ਨੂੰ ਅਤੇ ਉਸ ਤੋਂ ਪਹਿਲਾਂ ਸਰਵਣ ਸਿੰਘ ਪੰਧੇਰ ਵੱਲੋਂ ਵੱਡਾ ਐਲਾਨ ਕੀਤਾ ਗਿਆ ਅਤੇ ਇਸੇ ਸਭ ਦੇ ਦਰਮਿਆਨ SKM ਦੀ ਮੀਟਿੰਗ ਨੂੰ ਲੈ ਕੇ ਵੀ ਸਾਫ਼ ਕਰ ਦਿੱਤਾ ਹੈ ਸਰਵਣ ਸਿੰਘ ਪੰਧੇਰ ਨੇ। ਤਾਂ ਸਰਵਣ ਸਿੰਘ ਪੰਧੇਰ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਅਸੀਂ ਮੀਟਿੰਗ ਵਿੱਚ ਜਾਵਾਂਗੇ, ਯਾਨੀ ਕਿ ਜੋ SKM ਦੀ ਮੀਟਿੰਗ ਹੋਣ ਜਾ ਰਹੀ ਆ ਉਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਰਾਹ ਪੱਧਰਾ ਕਰ ਦਿੱਤਾ ਹੈ, ਜਾਂ ਕਹਿ ਸਕਦੇ ਹੋ ਕਿ ਵੱਡਾ ਐਲਾਨ ਹੈ ਜਿਹੜਾ ਉਹ ਸਰਵਣ ਸਿੰਘ ਪੰਧੇਰ ਨੇ ਕਰ ਦਿੱਤਾ ਹੈ, ਕਿਉਂਕਿ ਪਹਿਲਾਂ ਬੜਾ ਸਸਪੈਂਸ ਬਣਿਆ ਹੋਇਆ ਸੀ ਕਿ ਇਹ ਦੋਵੇਂ ਫੋਰਮ ਨੇ ਜਿਹੜੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਧਰਨਾ ਲਾ ਕੇ ਬੈਠੇ ਨੇ, ਕੀ ਇਹ SKM ਦੇ ਜਿਹੜੀ ਮੀਟਿੰਗ ਆ ਉਸ ਵਿੱਚ ਸ਼ਾਮਲ ਹੋਣਗੇ ਜਾਂ ਨਾ। ਪਰ ਹੁਣ ਸਰਵਣ ਸਿੰਘ ਪੰਧੇਰ ਨੇ ਕਹਿ ਦਿੱਤਾ ਕਿ ਅਸੀਂ ਮੀਟਿੰਗ ਵਿੱਚ ਜਾਵਾਂਗੇ ਅਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਦਿੱਲੀ ਕੂਚ ਨੂੰ ਲੈ ਕੇ ਵੀ ਐਲਾਨ ਕੀਤਾ ਹੈ। ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ ਕਿ 14 ਫਰਵਰੀ ਨੂੰ ਜੇਕਰ ਮੀਟਿੰਗ ਵਿੱਚ ਕੋਈ ਗੱਲ ਨਹੀਂ ਬਣੀ ਤਾਂ 25 ਫਰਵਰੀ ਨੂੰ ਦਿੱਲੀ ਕੂਚ ਕੀਤਾ ਜਾਏਗਾ। ਤਾਂ ਜਿੱਥੇ ਪਹਿਲਾਂ ਦੇਖਿਆ ਕਿ ਜਦੋਂ ਦਿੱਲੀ ਕੂਚ ਕਰਨ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਕਿਸਾਨਾਂ ਵੱਲੋਂ ਤਾਂ ਨਾਲ ਦੀ ਨਾਲ ਉਹਨਾਂ ਤੇ ਪਾਣੀ ਦੀਆਂ ਬੌਛਾੜਾਂ, ਅੱਥਰੂ ਗੈਸ ਦੇ ਵਰਾਏ ਜਾਂਦੇ ਆ। ਤਾਂ ਹੁਣ ਫਿਰ ਤੋਂ ਇੱਕ ਵਾਰ ਫਿਰ ਵੱਡਾ ਐਲਾਨ ਕਰ ਦਿੱਤਾ ਹੈ। ਤਾਂ ਜਿੱਥੇ ਇੱਕ ਪਾਸੇ ਇੱਕ ਸਾਲ ਜਿਹੜਾ 12 ਫਰਵਰੀ ਨੂੰ ਇਹਨਾਂ ਮੋਰਚਿਆਂ ਨੂੰ ਹੋਣ ਜਾ ਰਿਹਾ, ਤਾਂ ਉਧਰ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਕਿਸਾਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦਿੱਲੀ ਕੂਚ ਕੀਤਾ ਜਾਵੇ, ਪਰ ਹੁਣ ਫਿਰ ਤੋਂ ਵੱਡਾ ਐਲਾਨ ਹੈ ਜਿਹੜਾ ਸਰਵਣ ਸਿੰਘ ਪੰਧੇਰ ਨੇ ਦਿੱਲੀ ਕੂਚ ਕਰਨ ਦੇ ਲਈ ਕਰ ਦਿੱਤਾ ਹੈ, ਜਿਸ ਦੇ ਚੱਲਦਿਆਂ 14 ਫਰਵਰੀ ਦੀ ਮੀਟਿੰਗ ਤੇ ਵੀ ਅਹਿਮ ਨਜ਼ਰਾਂ ਟਿਕ ਚੁੱਕੀਆਂ ਨੇ। ਜੋ ਕੇਂਦਰ ਸਰਕਾਰ ਦੀ ਮੀਟਿੰਗ ਹੈ 14 ਫਰਵਰੀ ਨੂੰ ਕਿਸਾਨਾਂ ਨਾਲ, ਉਸ ਤੇ ਵੀ ਨਜ਼ਰਾਂ ਟਿਕੀਆਂ ਹੋਈਆਂ ਨੇ ਅਤੇ ਉਸ ਤੋਂ ਬਾਅਦ ਜੇਕਰ ਇਸ ਮੀਟਿੰਗ 'ਚ ਕੋਈ ਗੱਲ ਨਹੀਂ ਬਣਦੀ ਤਾਂ ਕਿਸਾਨਾਂ ਦੇ ਸਿੱਧਾ ਕਹਿ ਦਿੱਤਾ ਹੈ ਕਿ ਅਸੀਂ 25 ਫਰਵਰੀ ਨੂੰ ਮੁੜ ਤੋਂ ਚਾਲੇ ਪਾ ਦੇਣੇ ਆ ਦਿੱਲੀ ਦੇ ਲਈ। ਦਿੱਲੀ ਦੇ ਲਈ ਫਿਰ ਤੋਂ ਰਵਾਨਾ ਹੋਏਗਾ ਜਥਾ ਕਿਸਾਨਾਂ ਦਾ, ਜਿੱਥੇ ਪਹਿਲਾਂ 101 ਮਰ ਜੀਵੜਿਆਂ ਦਾ ਜਥਾ ਜਿਹੜਾ ਦਿੱਲੀ ਭੇਜਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਤੇ ਪਾਣੀ ਦੀਆਂ ਬੌਛਾੜਾਂ ਮਾਰ ਕੇ ਜਾਂ ਅੱਥਰੂ ਗੈਸ ਵਰਾ ਕੇ ਉਹਨਾਂ ਨੂੰ ਰਸਤੇ ਵਿੱਚ ਹੀ ਰੋਕ ਲਿਆ ਗਿਆ। ਤਾਂ ਹੁਣ ਮੁੜ ਤੋਂ ਵੱਡਾ ਐਲਾਨ ਕੀਤਾ ਗਿਆ, ਜਿਸ ਦੇ ਚੱਲਦਿਆਂ ਸਰਵਣ ਸਿੰਘ ਪੰਧੇਰ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਗਿਆ ਹੈ ਕਿ ਜੋ 14 ਫਰਵਰੀ ਨੂੰ ਮੀਟਿੰਗ ਆ ਕੇਂਦਰ ਸਰਕਾਰ ਦੀ ਹੋਣ ਜਾ ਰਹੀ ਹੈ ਕਿਸਾਨਾਂ ਨਾਲ, ਜੇਕਰ ਉਸ ਵਿੱਚ ਗੱਲ ਕਿਸਾਨ ਫਰਵਰੀ ਨੂੰ ਮੁੜ ਤੋਂ ਚਾਲੇ ਪਾਣਗੇ ਦਿੱਲੀ ਵੱਲ, ਦਿੱਲੀ ਵੱਲ ਕੂਚ ਕਰਨਗੇ ਕਿਸਾਨ। ਜਿੱਥੇ ਪਹਿਲੀ ਟਸਲ ਆ ਜਿਹੜੀ ਦਿੱਲੀ ਜਾਣ ਨੂੰ ਲੈ ਕੇ ਕਿਸਾਨ ਤੇ ਪ੍ਰਸ਼ਾਸਨ ਦਰਮਿਆਨ ਫਸੀ ਹੋਈ ਹੈ, ਤਾਂ ਉਹੀ ਟਸਲ ਕਿਤੇ ਨਾ ਕਿਤੇ ਮੁੜ ਤੋਂ ਇੱਕ ਵਾਰ ਫਿਰ ਮਾਹੌਲ ਹੈ ਜਿਹੜੇ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਹਿ ਦਿੱਤਾ ਹੈ ਕਿ ਅਸੀਂ 25 ਫਰਵਰੀ ਨੂੰ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਖਨੌਰੀ ਬਾਰਡਰ ਤੇ ਅੱਜ 77ਵੇਂ ਦਿਨ ਵਿੱਚ ਮਰਨ ਵਰਤ ਪਹੁੰਚਿਆ ਅਤੇ ਇਸ ਸਭ ਦੇ ਦਰਮਿਆਨ 69 ਦਿਨ ਹੈ, 79 ਦਿਨ ਹੈ ਜਿਹੜੇ ਉਹ 12 ਫਰਵਰੀ ਨੂੰ ਹੋਣਗੇ, ਜਾਣੀ ਕਿ ਇੱਕ ਸਾਲ ਜਿੱਥੇ ਇਸ ਮੋਰਚੇ ਨੂੰ ਸ਼ੁਰੂ ਹੋ ਜਾਏਗਾ, ਸ਼ੁਰੂ ਹੋਇਆ, ਤਾਂ ਉਧਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਵੀ 79 ਦਿਨ ਹੋ ਜਾਣਗੇ। ਤਾਂ ਜਿਸ ਦੇ ਚੱਲਦਿਆਂ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸਰਵਣ ਸਿੰਘ ਪੰਧੇਰ ਵੱਲੋਂ ਕਿ ਜੋ ਮੀਟਿੰਗ ਹੈ SKM ਦੀ, ਉਸ ਵਿੱਚ ਵੀ ਜਾਵਾਂਗੇ ਤੇ 14 ਫਰਵਰੀ ਦੀ ਮੀਟਿੰਗ 'ਚ ਕੇਂਦਰ ਸਰਕਾਰ ਨਾਲ ਜੇਕਰ ਕੋਈ ਗੱਲ ਨਹੀਂ ਬਣੀ ਤਾਂ ਸਿੱਧੀ 25 ਫਰਵਰੀ ਨੂੰ ਚਾਲੇ ਆ ਜਿਹੜੇ ਦਿੱਲੀ ਨੂੰ ਪਾ ਦਿੱਤੇ ਜਾਣਗੇ। ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਵੱਡਾ ਐਲਾਨ ਕਰ ਦਿੱਤਾ ਹੈ।